ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਠੀਕ ਹੋ? ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਇੱਧਰ ਪਈ ਹੈ ਬਈ ਪ੍ਰਵੀਨ ਤੇ ਮੈਂ ਤੁਹਾਨੂੰ ਜਿੰਨੇ ਵੀ ਰਿਪੋਰਟਾਂ ਸੀਗੀਆਂ, ਸੀਟੀ ਸਕੈਨ ਵਗੈਰਾ, ਉਹ ਦਿਖਾਉਣੀ ਹੈ।
ਕਦੋਂ?
ਇਹਨਾਂ 'ਚ ਸੀਟੀ ਸਕੈਨ ਕੀਤੇ ਹੋਏ ਸੀ ਰਿਪੋਰਟਾਂ ਸਾਰੀਆਂ। ਹੱਡੀ ਥੋੜ੍ਹੀ ਜਿਹੀ ਕਰੈਕ ਹੋਈ ਆ ਹਸਲੀ ਦੀ। ਤੇ ਇਹ ਹੈ ਜੀ ਅਲਮਾਰੀ, ਅਲਮਾਰੀ ਦੇ ਵਿੱਚ ਦਵਾਈਆਂ ਵਗੈਰਾ ਪਈਆਂ ਨੇ ਤੇ ਭਰ ਭਰ ਪੰਨੇ, ਭਰ ਭਰ ਲਿਫਾਫੇ ਆ ਰਹੇ, ਦਸ ਦਸ ਵੀਹ ਵੀਹ ਕਿੱਲੋ ਦਵਾਈਆਂ, ਇੰਜੈਕਸ਼ਨ ਵਗੈਰਾ, ਜਿਹੜੀ ਮੈਟਰੋ ਲੱਗਦੀ ਆ, ਛੋਟੀ ਵੱਡੀਆਂ ਸਭ ਪਈਆਂ ਨੇ। ਤੇ ਬਾਕੀ ਦਵਾਈ ਦੀ ਕੋਈ ਗਿਣਤੀ ਮਿਣਤੀ ਨਹੀਂ, ਦਵਾਈ ਲਾਈ ਆ, ਬਹੁਤ ਕੇਅਰ ਕੀਤੀ ਹੈ ਜੀ, ਪਹਿਲਾਂ ਨਾਲੋਂ ਠੀਕ ਨੇ। ਅਲਮਾਰੀ ਦੇ ਵਿੱਚ ਸਾਡੇ ਬਿਸਤਰੇ ਪਏ ਨੇ। ਤੇ ਇੱਧਰ ਵੇਖੋ, ਐਲ ਸੀ ਡੀ ਭਾਈ ਚੱਲਦੀ ਨਹੀਂ, ਬਸ ਨਾਮ ਦੀ ਐਲ ਸੀ ਡੀ ਹੈ ਇੱਥੇ ਇਹਨਾਂ ਦਾ, ਤਾਂ ਊਈਂ ਕਿਰਾਇਆ ਬਣਾਈ ਜਾਂਦੇ ਆ, ਕੁਛ ਚੱਲਦਾ ਹੀ ਨਹੀਂ ਗਾ ਇਹ। ਇੱਧਰ ਸੀਸਾ ਭਾਈ।
ਗਾਈਜ਼, ਮੈਂ ਨਾ ਪ੍ਰਵੀਨ ਨੂੰ ਵੀ ਵਧੀਆ ਉਹਦਾ ਮੂੰਹ ਮਾ ਧੋ ਕੇ, ਵਧੀਆ ਸਿਰ ਸੁਰ ਵਾਹ ਕੇ, ਚਾਹ ਪਾਣੀ ਪੀ ਕੇ, ਉਹਨੂੰ ਖਵਾ ਪਿਆ ਕੇ ਤੇ ਮੈਂ ਨਾ ਇੱਧਰ ਆਈ ਸੀ ਬਾਜ਼ਾਰ ਵੇਖਣਾ, ਆਪਾਂ ਤੁਹਾਨੂੰ ਵਿਖਾਉਣੇ ਆ। ਤੇ ਇੱਧਰ ਵੇਖੋ ਭਾਈ, ਇਹ ਕਮਰੇ ਆ, ਲੈਣ ਬਾਈ ਲੈਣ ਬਾਈ ਰੂਮ ਹੈ ਜਿਹੜੇ। ਉਹ ਡਾਕਟਰ ਸਾਹਿਬ ਜਾ ਰਹੇ ਨੇ। ਇੱਧਰ ਵੇਖੋ ਭਾਈ, ਇੱਥੇ ਆਈ ਸੀ ਮੈਂ ਹਵਾ ਖਾਣ ਵਾਸਤੇ। ਉਹ ਭਾਈ ਜਾਂਦਾ ਰੇਹੜੀ ਲੈ ਕੇ, ਉਹ ਗੱਡੀਆਂ। ਤੇ ਆਪਾਂ ਤੁਹਾਨੂੰ ਬੈਕ ਕੈਮਰਾ ਕਰਕੇ ਵੀ ਦਿਖਾਉਣੇ ਆ। ਸਵੇਰ ਸਵੇਰ ਦਾ ਟਾਈਮ ਹੈ ਜੀ। ਇਹ ਆ ਜੀ ਇੱਥੋਂ ਐਮਾਜ਼ੋਨ ਤੋਂ ਜਾਂਦਾ ਸਾਰਾ, ਜਿੰਨਾ ਜਿਹਨੇ ਵੀ ਐਮਾਜ਼ੋਨ ਤੋਂ ਮੰਗਵਾਉਣੇ ਐਮਾਜ਼ੋਨ ਤੋਂ। ਤੇ ਬਾਕੀ ਇੱਧਰ ਵੇਖੋ ਭਾਈ, ਸਵੇਰ ਸਵੇਰ ਦਾ ਨਜ਼ਾਰਾ, ਇੱਥੋਂ ਸਭ ਕੁਝ ਨਜ਼ਰ ਆ ਰਿਹਾ, ਸਭ ਕੁਝ ਦੇਖੋ, ਗੱਡੀਆਂ ਜਾ ਰਹੀਆਂ। ਇੱਧਰ ਵੇਖੋ, ਇੱਧਰ ਡਸਟਬਿਨ ਵਗੈਰਾ ਸਾਰੇ ਪਏ ਨੇ। ਇੱਧਰ ਵੇਖੋ ਜੀ। ਤੇ ਮੈਨੂੰ ਭਾਈ ਇੱਥੇ ਮੈਂ ਵੀਡੀਓ ਐਡੀਟਿੰਗ ਕਰਨ ਆਈ ਸੀ ਕਿਉਂਕਿ ਨੈੱਟ ਦੀ ਪ੍ਰੋਬਲਮ ਆਉਂਦੀ ਹੈ। ਤੇ ਹੁਣ ਮੈਂ ਜਾਊਂਗੀ ਅੰਦਰ ਕਿਉਂਕਿ ਮੈਨੂੰ ਟਾਈਮ ਕਾਫੀ ਹੋ ਗਿਆ ਇੱਥੇ ਆਈ ਨੂੰ। ਪਹਿਲਾਂ ਵੀਡੀਓ ਐਡੀਟਿੰਗ ਕੀਤੀ ਹੈ ਕਿਉਂਕਿ ਕਈ ਦਿਨ ਹੋ ਗਏ ਸੀ ਵੀਡੀਓ ਅਪਲੋਡ ਨਹੀਂ ਕੀਤੀ। ਮੈਂ ਕਿਹਾ ਵੀ ਆਪਾਂ ਵੀਡੀਓ ਅਪਲੋਡ ਕਰਕੇ ਪਹਿਲਾਂ ਦੇ ਦਈਏ, ਥੋੜ੍ਹਾ ਬਹੁਤ ਨੈੱਟ ਚੱਲਦਾ ਉਹਦੇ ਨਾਲ ਤਾਂ ਚਲੋ ਵੀਡੀਓ ਅਪਲੋਡ ਹੋ ਹੀ ਜਾਊਗੀ। ਤੇ ਹਜੇ ਸਾਨੂੰ ਛੁੱਟੀ ਨਹੀਂ ਮਿਲੀ ਦਰਸ਼ਕੋ, ਜਦੋਂ ਵੀ ਸਾਨੂੰ ਛੁੱਟੀ ਮਿਲ ਗਈ ਅਸੀਂ ਉਹ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਤੁਹਾਡੇ ਨਾਲ ਵਾਅਦਾ ਕੀਤਾ। ਪਰ ਹਜੇ ਵੱਡਾ ਇੰਜੈਕਸ਼ਨ ਇੱਕ ਲਾਉਣ ਵਾਲਾ ਪਿਆ, ਉਸ ਕਰਕੇ। ਤੇ ਠੀਕ ਹੈ ਦਰਸ਼ਕੋ, ਹੁਣ ਮੈਂ ਚਲਦੀ ਅੰਦਰ। ਹੁਣ ਆਪਾਂ ਚੱਲਦੇ ਹਾਂ ਜੀ।
ਹੂੰ ਕੀ ਕਰੀਏ ਨਾ ਸੇਵਾ ਤੇਰੀ ਭੂਆ ਦੀ ਬਹਿ ਗਈ ਹੈ ਭਾਈ ਪ੍ਰਵੀਨ। ਕਿਵੇਂ ਹੋ? ਆ ਜਿਹੜਾ ਵੱਡਾ ਇੰਜੈਕਸ਼ਨ ਹੈ ਜਿਹੜਾ ਤੁਹਾਨੂੰ ਅਸੀਂ ਕਹਿ ਰਹੇ ਸੀ, ਇਹ ਚੱਲਦਾ ਜਿਵੇਂ ਬੋਤਲ ਚੱਲਦੀ ਨਾ, ਹੌਲੀ ਹੌਲੀ ਸਲੋ ਸਲੋ ਚੱਲਦੇ ਆ। ਤੇ ਇੱਧਰ ਵੇਖੋ, ਇਸ ਤਰੀਕੇ ਬੋਤਲਾਂ ਲਾ ਰੱਖੀਆਂ। ਤੇ ਇੱਧਰਲਾ ਪੈਰ ਠੀਕ ਹੈ? ਨਹੀਂ ਨਹੀਂ, ਆਹ ਦੇਖੋ ਜਿਹੜੀ ਇਸ ਇੰਜੈਕਸ਼ਨ ਦੀ ਆ ਰੀੜ ਹੈ, ਇੱਥੋਂ ਚੱਲਦਾ। ਤੇ ਪਹਿਲਾਂ ਤਿੰਨ ਤੇ ਸੀ, ਫਿਰ ਢਾਈ ਤੇ ਕਰ ਗਏ, ਫਿਰ ਦੋ ਤੇ ਕਰ ਗਏ, ਫਿਰ ਇਸ ਨੂੰ ਕਰ ਗਏ ਡੇਢ ਤੇ, ਹੁਣ ਡੇਢ ਤੇ ਚੱਲੀ ਜਾਂਦਾ ਇਹ ਹੌਲੀ ਹੌਲੀ। ਤੇ ਇੱਧਰ ਸੋਜ ਨਹੀਂ ਆਈ ਹੈ ਨਾ, ਇੱਧਰ ਸੋਜ ਆ ਗਈ ਸੀ ਪਹਿਲਾਂ, ਇੱਧਰ ਸੀਗਾ। ਤੇ ਇੱਧਰ ਵੇਖੋ, ਪਹਿਲਾਂ ਨਾ ਇੱਧਰ ਸੀ, ਆਹ ਵੇਖੋ ਆ ਨੀਲ ਪੈ ਗਿਆ, ਕਿਉਂਕਿ ਟੀਕੇ ਤਿੰਨ ਦਿਨ ਤਿੰਨ ਰਾਤਾਂ ਇਸੇ 'ਚ ਹੀ ਲੱਗੇ ਰਹੇ ਨੇ। ਹੁਣ ਕੱਲ੍ਹ ਦਾ ਬਦਲਾ ਕੇ ਤੇ ਇਸ 'ਚ ਕਰਤਾ, ਹੁਣ ਠੀਕ ਹੈ, ਵਧੀਆ। ਇੱਧਰ ਮੁੰਡਾ ਤਿਆਰ ਹੋਈ ਜਾਂਦਾ ਭਾਈ, ਕੱਲ੍ਹ ਰੋਟੀ ਲੈ ਕੇ ਆਇਆ ਸੀਗਾ। ਤੇ ਵੀਰੇ ਉਵੇਂ ਉਹ ਸੂਈ ਜੀ ਨਾਲ ਨਹੀਂ ਕੱਢਦੇ ਹੁੰਦੇਗੇ? ਇੱਕ
नहीं वो लैब में लगा कौन जी मैं।
ਅੱਛਾ,
ਉਹ ਤਾਂ ਠੀਕ ਆ, ਬਸ ਚੱਕਰ ਆਉਂਦੇ ਹੁਣ ਤਾਂ ਮੈਨੂੰ।
ਘੁੱਟ ਕੇ ਮੁੱਠੀ ਬੰਦ ਕਰ ਲਈ ਭਰਾਵਾ। ਉਹਨਾਂ ਕੁ ਤਾਂ ਸਾਡੀ ਕੁੜੀ ਦੇ ਬਣਨਾ ਨਹੀਂ ਜਿੰਨਾ ਤੁਸੀਂ ਕੱਢ ਲੈ ਜਾਂਦੇ ਰੋਜ਼ ਹੀ। ਅੱਗੇ ਕਹੀ ਜਾਂਦੀ ਸੀ, ਆਂਦੀ ਉਹਨਾਂ ਤਾਂ ਮੇਰੇ ਬਣਨਾ ਨਹੀਂ ਜਿੰਨਾ ਲੈ ਜਾਂਦੇ।
ਅੱਠ ਗ੍ਰਾਮ ਹੀ ਖੂਨ ਹੈ ਮੇਰੇ।
ਅੱਠ ਗ੍ਰਾਮ ਖੂਨ ਹੈ ਭਰਾਵਾ।
ਬਣਾਈ
ਬਸ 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 ਕਰ ਭਰਾਵਾ, ਬਾਹਲਾ ਨਾ ਕੱਢਿਆ ਕਰੋ, ਇੰਨਾ ਬਣਨਾ ਨੀਗਾ।
दर्द कई बार ये लावा लिया नहीं ज़्यादा हो जाए।
ਹਾਂ ਹਾਂ,
ਚੱਕਰ ਚੱਕਰ ਆਉਂਦੇ ਹੁਣ ਤਾਂ ਕੋਈ ਨਹੀਂ ਆਉਣਾ ਚੱਕਰ।
ਆ ਖੂਨ ਹੁਣ ਖੂਨ ਕੱਢੀ ਜਾਂਦੇ ਆ, ਉਹਦੇ ਚੱਕਰ ਜ਼ਿਆਦੇ ਆਉਣਗੇ ਭਰਾਵਾ, ਜਮਾਂ ਘਟ ਜੂਗਾ ਹੈਂ।
पर्ची कटवाई है जी?
ਨਹੀਂ ਵੀਰੇ, ਜਾਣਾ ਹਜੇ, ਪਰਚੀ ਕਟਵਾ ਕੇ ਆਵਾਂਗੇ।
तीन सौ कितना नंबर चौदह।
ਚੌਦਾਂ ਵੀਰੇ। ਤੇ ਵੀਰੇ ਕਿੰਨੇ ਚਿਰ ਚ ਰਿਪੋਰਟ ਆ ਜੂਗੀ?
ये पर्ची कटवाओ अभी है आधा पौन घंटा बाद में आ
ਅੱਧੇ ਪੌਣੇ ਘੰਟੇ 'ਚ? ਠੀਕ ਹੈ ਵੀਰੇ।
सुमन वाइफ ऑफ क्या है जी? घर वाले का नाम क्या है?
ਕੀ ਨਾਂ ਲੈਂਦੇ ਬਾਗ ਜੀ ਦਾ ਉੱਥੇ? ਬਾਗ ਹੀ ਕਹਿੰਦੇ ਨੇ, ਬਾਗ ਜੀ।
ਗਾਈਜ਼, ਆਪਾਂ ਨੂੰ ਛੁੱਟੀ ਦਾ ਐਲਾਨ ਕਰਤਾ ਉਹਨਾਂ ਨੇ ਵੀ ਕੱਲ ਨੂੰ ਛੁੱਟੀ ਮਿਲੂਗੀ। ਅੱਜ ਜੋ ਕਹਿੰਦੇ ਵੀ ਤੋਰਾ ਫੇਰਾ ਕਰਵਾ ਕੇ, ਮੈਂ ਤੋਰਾ ਫੇਰਾ ਕਰਵਾ ਕੇ ਲੈ ਕੇ ਆਈ ਹਾਂ। ਖਾਂਦੇ ਪੀਂਦੇ ਨੇ, ਪਪੀਤਾ ਖਵਾਇਆ, ਦਲੀਆ ਖਵਾਇਆ ਤੇ ਕੱਲ ਨੂੰ ਆਪਾਂ ਦੇਖਾਂ। ਹੁਣ ਠੀਕ ਹੈ, ਬਿਹਤਰ ਹੈ, ਚੱਕਰ ਚੁੱਕਰ ਤਾਂ ਨਹੀਂ ਆਉਂਦੇ? ਹੁਣ ਠੀਕ ਹੈ ਦਰਸ਼ਕੋ, ਬਹੁਤ ਜ਼ਿਆਦਾ ਠੀਕ ਨੇ, ਤੁਹਾਡੀਆਂ ਦੁਆਵਾਂ ਕੰਮ ਕਰ ਗਈਆਂ। ਆ ਜੂਗੀ, ਆ ਜੂਗੀ, ਆ ਗਈ। ਚਲੋ, ਕਿਵੇਂ ਲੱਗ ਰਿਹਾ ਭਾਈ? ਲਿਫਟ 'ਚ, ਲਿਫਟ 'ਚ, ਲਿਫਟ 'ਚ ਕਿਵੇਂ ਲੱਗ ਰਿਹਾ?
ਲਿਫਟ 'ਚ ਤਾਂ ਵਧੀਆ ਲੱਗ ਰਿਹਾ ਪਰ
ਪਰ ਉਹ ਲਿਫਟ ਖਰਾਬ ਹੈ ਜਿਹੜੀ ਇੱਥੇ।
ਜੀ ਜੀ ਜੀ, ਨੱਪ ਦੋ ਜੀ। ਉਹ ਉਹ ਪਰਲਾ ਵੇਖ, ਪਰਲੇ ਨੂੰ ਵੇਖ, ਹੱਥ ਫੜੇ। ਹਮ, ਬਸ ਇੱਕ ਵਾਰ ਨੱਪ ਦੇ। ਹੋ ਗਿਆ, ਪੀ ਲਾ, ਪੀ ਲਈ। ਆਪਾਂ ਗੇਟ ਬੰਦ ਕਰ ਲੈਂਦੇ। ਦਰਸ਼ਕੋ, ਉਹ ਤਾਂ ਰੋਟੀ ਲੈਣ ਗਏ ਆ ਤੇ ਪ੍ਰਦੀਪ ਹੋਰੀ ਆਏ ਸੀ, ਉਹ ਹੁਣ ਬਸ ਜਸਟ ਹੀ ਘਰੇ ਗਏ ਆ। ਤੇ ਕੱਲ ਸਵੇਰ ਦਸ ਵਜੇ ਆਪਾਂ ਨੌ ਵਜੇ ਛੁੱਟੀ ਮਿਲ ਜੂਗੀ ਤੇ ਦਸ ਵਜੇ ਆਪਾਂ ਇੱਥੋਂ ਰਵਾਨਾ ਹੋ ਜਾਂਗੇ। ਤੇ ਪ੍ਰਵੀਨ ਚਾਹ ਪੀ ਰਹੀ ਹੈ। ਹੁਣ ਠੀਕ ਆ, ਚੱਕਰ ਚੁੱਕਰ ਨਹੀਂ ਆਉਂਦੇ? ਤੇ ਜਿਹੜਾ ਇੰਜੈਕਸ਼ਨ ਸੀਗਾ ਇਹ ਬੰਦ ਕਰਵਾਤਾ ਹੈ ਜੀ, ਇਹ ਬੰਦ ਕਰਤਾ ਹੈਗਾ। ਤੇ ਹੁਣ ਬਸ ਇੱਥੇ ਸਿੰਪਲ ਹੈ ਜਿਹੜੀ ਚੱਲ ਰਹੀ ਟੀਕੇ ਵਾਲੀ, ਤੇ ਬਾਕੀ ਸਭ ਠੀਕ ਹੈ ਜੀ, ਤੰਦਰੁਸਤੀ ਹੈ, ਕਿਰਪਾ ਮਹਾਰਾਜ ਦੀ, ਠੀਕ ਹੋ ਗਈ ਆ। ਤੇ ਕੁਛ ਸਾਡੀ ਕੇਅਰ ਕਰਕੇ, ਕੁਛ ਦੁਆਵਾਂ ਕਰਕੇ। ਤੇ ਹੁਣ ਆਪਾਂ ਕੱਲ ਸਵੇਰ ਚੱਲਾਂਗੇ। ਮੋਹ ਕਹਿ ਕੇ ਬੈੱਡ ਨਾਲ ਮੋਹ ਦਾ ਬੈੱਡ ਦਾ ਰਹਿਣ ਦੇ, ਤੂੰ ਮੋਹ ਕਰ ਲਓ ਆਪਣੇ।